ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਸਾਡੀ ਸੰਥਿਆ ਟੀਮ ਤੇ ਇਹ ਸਾਡੀ ਗੁੜੀਆ, ਇਹਦਾ ਨਾਮ ਸਹਿਜ ਨੂਰ ਕੌਰ, ਇਹਦਾ ਅੱਜ ਜਨਮ ਦਿਨ ਆ। ਗੁਰਿੰਦਰ ਸਿੰਘ ਉਹਨਾਂ ਦੀ ਬੇਟੀ ਆ। ਤੇ ਸਭ ਤੋਂ ਪਹਿਲਾਂ ਤਾਂ ਗੁੜੀਆ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਜਦੋਂ ਵੀ ਇੱਥੇ ਕਿਸੇ ਦਾ ਜਨਮ ਦਿਨ ਹੁੰਦਾ ਤੇ ਬਹੁਤ ਸਾਰੇ ਘਰ ਆ, ਉਹ ਬੱਚਿਆਂ ਦੇ ਨਾਲ, ਸੰਥਿਆ ਟੀਮ ਨਾਲ ਖੁਸ਼ੀ ਸਾਂਝੀ ਕਰਦੇ ਆ। ਇਹਨਾਂ ਨੇ ਵੀ ਬੱਚਿਆਂ ਦੇ ਨਾਲ ਜਨਮ ਦਿਨ ਮਨਾਇਆ ਤੇ ਬੱਚਿਆਂ ਦੇ ਨਾਲ ਜਨਮ ਦਿਨ ਮਨਾਇਆ ਤੇ ਮਨਾਇਆ ਵੀ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਵੱਖਰੇ ਤਰੀਕੇ ਦੇ ਨਾਲ ਕੁਛ ਚੰਗਾ ਕੀਤਾ ਜਾਵੇ। ਅਕਸਰ ਜਿਹੜੇ ਬੱਚੇ ਹੁੰਦੇ ਆ, ਉਹਨਾਂ ਦੀ ਇਹ ਕੋਸ਼ਿਸ਼ ਹੁੰਦੀ ਆ ਵੀ ਜਿਵੇਂ ਕਿ ਕੇਕ ਲਿਆਂਦੇ, ਪੇਸਟਰੀਆਂ, ਬਰਗਰ ਜਾਂ ਹੋਰ ਪੀਜ਼ਾ ਵਗੈਰਾ ਇੱਦਾਂ ਦੀਆਂ ਚੀਜ਼ਾਂ ਜਾਂ ਕੋਲਡ ਡਰਿੰਕ, ਬੱਚੇ ਜ਼ਿਆਦਾਤਰ ਇੱਦਾਂ ਦੀਆਂ ਚੀਜ਼ਾਂ ਖਾ ਕੇ ਖੁਸ਼ ਹੁੰਦੇ ਆ। ਪਰ ਅਸੀਂ ਬੱਚਿਆਂ ਨੂੰ ਵੀ ਚੰਗੀ ਚੀਜ਼ ਦਿੱਤੀ ਜਾਵੇ ਖਾਣ ਵਾਸਤੇ, ਤਾਂ ਉਹਦੇ ਲਈ ਅਸੀਂ ਕੀ ਕੀਤਾ ਕਿ ਫਲ ਫਰੂਟ ਮੰਗਵਾਏ ਆ ਅਤੇ ਫਲ ਫਰੂਟ ਆ ਜਿਹੜੇ ਉਹ ਬੱਚਿਆਂ ਨੂੰ ਸਾਰਿਆਂ ਨੂੰ ਵੰਡਣੇ ਆ ਜਿੰਨੇ ਸੰਥਿਆ ਕਰਦੇ ਆ। ਅਤੇ ਸਾਡੇ ਕੋਲੇ ਸਤਾਰਾਂ ਅਠਾਰਾਂ ਬੱਚੇ ਹੈਗੇ ਸੰਥਿਆ ਕਰਦੇ ਆ ਅਤੇ ਇਹਨਾਂ ਨੇ ਬੱਚਿਆਂ ਦੀ ਸੇਵਾ ਕੀਤੀ ਆ। ਧੰਨਵਾਦ ਗੁਰਿੰਦਰ ਸਿੰਘ ਅਤੇ ਸਮੂਹ ਪਰਿਵਾਰ ਦਾ ਅਤੇ ਜਿਨ੍ਹਾਂ ਨੇ ਬੱਚਿਆਂ ਦੀ ਸੇਵਾ ਕੀਤੀ ਆ। ਅਤੇ ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੀ ਸੇਵਾ ਪ੍ਰਵਾਨ ਕਰੇ ਅਤੇ ਬੱਚੀ ਸਹਿਜ ਨੂਰ, ਇਹਦੇ 'ਤੇ ਵਾਹਿਗੁਰੂ ਕਿਰਪਾ ਕਰੇ, ਵਿੱਦਿਆ ਦੀ ਦਾਤ ਬਖਸ਼ੇ, ਚੜ੍ਹਦੀਆਂ ਕਲਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।